ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕਿਹੜਾ ਪਿੰਡ ਹੈ ਜੀ?
ਘਰਿਆਚੋਂ ਪਿੰਡ ਆ ਜੀ।
ਹਾਂਜੀ, ਘਰਾਚੋਂ ਜੀ।
ਘਰਿਆਚੋਂ।
ਕਿਹੜਾ ਪਸ਼ੂ ਆਪਣਾ ਜੀ?
ਪਸ਼ੂਆ ਦੋ ਹੀ ਆਪਣੇ ਜੀ।
ਅੱਛਾ, ਦੋਨੇ ਤੁਹਾਡੇ ਨੇ ਜੀ।
ਹਾਂਜੀ ਹਾਂਜੀ, ਦੋਨੇ ਝੋਟੀਆਂ ਆਪਣੀਆਂ ਨੇ ਜੀ। ਦੂਜਾ ਦੂਜਾ ਸੂਆ ਹੈ,
ਆਹ ਝੋਟੀ ਅ, ਕਿੰਨੇ ਸੂਏ ਹੈ ਜੀ?
ਦੂਜੇ ਸੂਏ ਜੀ।
ਇਹ ਦੂਜੇ ਸੂਏ ਹੈ ਜੀ। ਲਓ ਜੀ, ਬਾਪੂ ਜੀ ਦਾ ਘਰਾਚੋਂ ਪਿੰਡ ਹੈ ਜੀ, ਦੂਜੇ ਸੂਏ ਝੋਟੀ ਹੈ ਇਹ। ਤੇ ਥੱਲਾ ਦੇਖ ਲਓ। ਲਓ ਜੀ, ਆ ਜਾ ਮਗਰ ਇਹਦਾ ਕੱਟੀ ਆ ਮਗਰ ਜੀ, ਆ ਕੱਟੀ ਆ ਮਗਰ ਜੀ। ਹੈ ਬਾਪੂ ਜੀ, ਖੋਲ ਲਓ ਜੀ।
ਇੱਕ ਹੋਰ
ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਦੋਵੇਂ ਝੋਟੀਆਂ ਦੇਖੋ ਜੀ। ਲਓ ਜੀ, ਆਹ ਦੇਖੋ ਜੀ। ਲਓ ਪਿੱਛੋਂ ਦੇਖੋ। ਲਓ ਜੀ, ਦੂਜੇ ਸੂਏ ਝੋਟੀਆਂ ਨੇ ਇਹ। ਕਰੋ ਜੀ ਦਰਸ਼ਨ। ਚੱਲ ਚੱਲ। ਲਓ ਜੀ, ਆਇਆ ਬਾਪੂ, ਮੋੜ ਲਿਆ। ਲਓ ਜੀ, ਆਹ ਝੋਟੀ ਦੇ ਥਣ ਦੇਖੋ, ਥੱਲਾ ਦੇਖੋ ਆ ਝੋਟੀ ਦਾ ਜੀ, ਪੂਰੇ ਟੌਪ ਦੇ ਥਣ ਨੇ। ਆ ਮਗਰੋਂ ਦੇਖੋ ਚੱਡਾ ਜੀ, ਐ ਪਿਆ ਥਣ ਕੱਲਾ ਕੱਲਾ ਜੀ। ਬਹੁਤ ਵਧੀਆ ਜੀ।
ਡੇਢ
ਬਾਪੂ, ਕੀ ਮੁੱਲ ਹੈ ਇਹਦਾ ਆਪਣੀ ਆ ਝੋਟੀ ਦਾ?
ਡੇਢ ਹੈ ਜੀ।
ਲਓ ਜੀ, ਆਹ ਝੋਟੀ ਦਾ ਮੁੱਲ ਆ ਡੇਢ ਜੀ। ਇਹਦਾ ਬਾਪੂ ਦੂਜੀ ਦਾ ਆਪਣੀ ਦਾ?
ਇਹ ਵੀ ਡੇਢ ਹੈ ਜੀ।
ਇਹ ਵੀ ਡੇਢ ਦੀ ਹੈ ਜੀ। ਤੇ ਬਾਪੂ ਜੇ ਆਪਾਂ ਪਤਾ ਕਰੀਏ ਵੀ ਤੁਸੀਂ ਹੁਣ ਪਾਉਂਦੇ ਕਿਵੇਂ ਇਹਨੂੰ?
ਤਾਂ ਫੀਡ ਆਪਣੀ ਘਰ ਦੀ ਕਰਾ ਕੇ ਪਾਉਣਾ ਜੀ, ਕਣਕ ਮੱਕੀ।
ਅੱਛਾ ਜੀ, ਤੇ ਦਾਣਾ ਦੂਣਾ ਕੋਈ ਗੁੱਲੀ ਡੰਡਾ ਜਿਵੇਂ ਪਾਉਂਦੇ ਆਪਾਂ?
ਨਹੀਂ, ਦਾਣਾ ਘੱਟ ਪਾਉਣਾ ਜੀ, ਘਰ ਦਾ ਬਣਾ ਕੇ ਜ਼ਿਆਦਾ ਪਾਉਣਾ ਜੀ।
ਅੱਛਾ, ਘਰ ਦੇ ਜ਼ਿਆਦਾ ਬਣਾ ਕੇ ਪਾਉਂਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ। ਪਹਿਲੇ ਸੂਏ ਦੁੱਧ ਕਿੰਨਾ ਸੀ ਨਾ ਥੱਲੇ?
ਪਹਿਲੇ ਹੇਠ ਬਾਰਾਂ ਹੱਡੇ ਜੀ ਆਪਣੇ ਘਰ ਦੀਆਂ ਨੇ ਜੀ, ਘਰ।
ਆਪਦੀਆਂ ਘਰ ਦੀਆਂ ਝੋਟੀ ਨੇ ਦੋਨੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਪੂ ਦਾ ਨੰਬਰ ਦੱਸ ਦਿਓ ਜੀ, ਫੋਨ ਨੰਬਰ ਜੀ।
ਨੰਬਰ ਚੁਰਾਸੀ।
ਕਿੰਨਾ ਜੀ?
ਚੁਰਾਸੀ ਦੋ ਸੌ ਪਚੱਤਰ
ਚੁਰਾਸੀ ਦੋ ਸੌ ਪਝੱਤਰ ਇਕੱਤੀ ਦੋ ਸੌ ਸੰਤਾਲੀ।
ਇਕੱਤੀ ਦੋ ਸੌ ਸੰਤਾਲੀ।
ਲਓ ਜੀ, ਇਹ ਬਾਪੂ ਜੀ ਦਾ ਨੰਬਰ ਹੈ ਜੀ। ਜਿਹੜੇ ਮੇਰੇ ਵੀਰ ਨੇ ਕਿਸੇ ਨੇ ਝੋਟੀਆਂ ਲੈਣੀਆਂ ਹੋਣ ਤਾਂ ਬਾਪੂ ਜੀ ਨਾਲ ਸੰਪਰਕ ਕਰ ਲਿਓ। ਘਰਾਚੋਂ ਬਾਪੂ ਜੀ ਦਾ ਪਿੰਡ ਹੈ। ਤੇ ਠੀਕ ਹੈ ਬਾਪੂ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜੀ?
ਠੀਕ ਹੈ ਜੀ।
ਆਪਣੀ ਝੋਟੀ ਹੈ ਜੀ?
ਹਾਂਜੀ।
ਕਿੰਨਵੇਂ ਸੂਏ ਆ ਵੀਰੇ?
ਦੂਜੇ ਸੂਏ ਝੋਟੀ ਆ ਵੀਰੇ।
ਦੂਜੇ ਸੂਏ। ਮਗਰ ਕੀ ਆ?
ਮਗਰ ਆ ਵੀਰੇ ਕੱਟਾ।
ਮਗਰ ਕੱਟਾ ਜੀ ਇਹ ਥੱਲੇ ਹੈ। ਦੂਜੇ ਸੂਏ ਚੋਂ ਆਪਦੀ ਘਰ ਦੀ ਆ?
ਘਰ ਦੀ ਝੋਟੀ ਹੈ ਵੀਰੇ ਆਪਣੀ।
ਅੱਛਾ ਜੀ, ਪਿੰਡ ਕਿਹੜਾ ਆਪਣਾ?
ਬੁਢਲਾਡਾ।
ਪਿੰਡ ਬੁਢਲਾਡਾ ਜੀ। ਲਓ ਜੀ, ਅੱਛਾ ਦੇਖ ਲਓ, ਬੁਢਲਾਡਾ ਬਾਈ ਦਾ ਪਿੰਡ ਆ। ਦੂਜੇ ਸੂਏ ਝੋਟੀ ਆ, ਥੱਲਾ ਦੇਖ ਲਓ ਤੇ ਮਗਰ ਆ ਕੱਟਾ ਜੀ। ਖੋਲਾ ਬਾਈ, ਕੋਈ ਨਾ। ਲਓ ਜੀ, ਆਪਾਂ ਅੱਜ ਧਨੌਲਾ ਮੰਡੀ ਤੇ ਆਏ ਹੋਏ ਆ। ਲਓ ਜੀ, ਦੇਖੋ ਝੋਟੀ ਦੀ ਤੋਰ ਦੇਖੋ ਤੁਸੀਂ ਮਗਰੋਂ। ਲਓ ਜੀ, ਲਓ ਜੀ, ਦੇਖੋ ਤੁਸੀਂ। ਕੀ ਮੁੱਲ ਮੰਨ ਲਾ ਵੀਰੇ ਇਹਦਾ?
ਇਹਦਾ ਮੁੱਲ ਹੈ ਵੀਰੇ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਆ। ਲਓ ਜੀ, ਦੂਜੇ ਸੂਏ ਝੋਟੀ ਇੱਕ ਲੱਖ ਸੱਠ ਹਜ਼ਾਰ ਦਾ ਮੁੱਲ ਆ ਤੇ ਮਗਰ ਹੈ ਕੱਟਾ ਬਾਈ ਦਾ। ਤੇ
ਤੇਰਾਂ ਕਿਲੋ ਦੁੱਧ ਜਮਾ ਤਿਆਰ ਆ ਵੀਰੇ, ਨੱਟ ਜਮਾ ਬੱਚੇ ਦੀ।
ਠੀਕ ਆ, ਤੇਰਾਂ ਲੀਟਰ ਦੁੱਧ ਤਿਆਰ ਆ ਜੀ ਕੱਟੇ ਸਣੇ ਨੈਟ। ਤੇ ਸੂਈ ਨੂੰ ਹੋ ਗਏ ਸਤਾਰਾਂ ਦਿਨ ਅੱਜ।
ਸੂਈ ਨੂੰ ਅੱਜ ਵੀਰੇ ਸਤਾਰਾਂ ਦਿਨ ਹੋ ਗਏ।
ਤੇ ਆਪਣੀ ਖੁਰਾਕ ਖਰੂਕ ਕੀ ਪਾਉਂਦੇ ਵੀਰੇ ਫਿਰ ਇਹਨੂੰ?
ਖੁਰਾਕ ਵੀਰੇ ਆਮ ਖੁਰਾਕ ਹੀ ਹੈ ਜੀ।
ਆਪਣਾ ਫੀਡ?
ਫੀਡ ਫੂਡ ਨਹੀਂ ਪਾਉਂਦੇ ਵੀਰੇ, ਸਿੰਪਲ ਹੀ ਹਰਾ ਚਾਰਾ ਦਾਣਾ ਘਰ ਦਾ ਤਿਆਰ ਕਰਕੇ ਪਾਉਂਦੇ ਵੀਰੇ ਦਾਣਾ।
ਆਪਦਾ ਘਰ ਦਾ ਬਣਾ ਕੇ ਜਾਂ ਤੇ ਗੁੱਲੀ ਡੰਡਾ ਵਗੈਰਾ?
ਹਾਂ ਵੀਰੇ।
ਗੁੱਲੀ ਡੰਡਾ ਪਾਉਂਦੇ ਹੋ ਜ਼ਿਆਦਾਤਰ। ਠੀਕ ਆ, ਠੀਕ ਆ ਵੀਰੇ। ਲਓ ਜੀ ਦੇਖੋ, ਤੇ ਤੇ ਵੀਰੇ ਆਪਦਾ ਫੋਨ ਨੰਬਰ ਦੱਸ ਦਿਓ ਜੀ।
ਅਠਾਸੀ ਚਾਰ ਸੌ ਪਝੱਤਰ
ਅਠਾਸੀ ਚਾਰ ਸੌ ਪਝੱਤਰ
ਚੁਰੰਜਾ ਤਿੰਨ ਸੌ ਸੱਤਰ।
ਚੁਰੰਜਾ ਤਿੰਨ ਸੌ ਸੱਤਰ।
ਹਾਂਜੀ,
ਇਹ ਵੀਰ ਜੀ ਦਾ ਆਪਣੇ ਦਾ ਕੰਟੈਕਟ ਨੰਬਰ ਆ ਵੀਰੇ। ਜੇ ਮੇਰੇ ਵੀਰ ਨੇ ਕਿਸੇ ਨੇ ਪਸ਼ੂ ਖਰੀਦਣਾ ਹੋਵੇ ਤਾਂ ਸੰਪਰਕ ਕਰ ਲਿਓ, ਬਾਕੀ ਗੱਲਬਾਤ ਤੁਸੀਂ ਫੋਨ ਤੇ ਕਰ ਲਿਓ ਵੀਰ ਜੀ ਨਾਲ। ਤੇ ਠੀਕ ਆ ਵੀਰੇ, ਧੰਨਵਾਦ।
ਠੀਕ ਹੈ, ਠੀਕ ਹੈ।